ਦੋਸਤੋ, Apple ਦੇ ਜਿਹੜੇ ਆਈਫੋਨਾਂ ਦੀ ਮੇਨ ਸੀਰੀਜ਼ ਚੱਲਦੀ ਆ, ਆਈਫੋਨ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਇਹਦੇ ਬਾਰੇ ਅਸੀਂ ਜਾਣਦੇ ਹਾਂ। ਫੀਚਰਸ ਵੀ ਬਹੁਤ ਜ਼ਿਆਦਾ ਹੁੰਦੇ ਆ ਤਾਂ ਰੇਟ ਵੀ ਬਹੁਤ ਅਪ ਹੁੰਦਾ। ਪਰ ਨਾਲ ਦੀ ਨਾਲ Apple ਘੱਟ ਬਜਟ ਦੇ ਵਿੱਚ ਵੀ ਇੱਕ ਸੀਰੀਜ਼ ਲਾਂਚ ਕਰਦਾ ਹੁੰਦਾ, iPhone S E। ਤਿੰਨ ਜਨਰੇਸ਼ਨਾਂ ਤੱਕ ਇਹ ਫੋਨ ਜਿਹੜੇ ਆ ਗਏ ਆ iPhone S E ਤੱਕ। ਪਰ ਜਿੱਥੇ ਇਹਦਾ ਬਜਟ ਘੱਟ ਹੁੰਦਾ ਰੇਟ ਦਾ, ਨਾਲ ਦੀ ਨਾਲ ਉਹਦੇ ਫੀਚਰਸ ਵੀ ਘੱਟ ਹੁੰਦੇ ਆ। ਪਰ Apple S E four phone ਲੈ ਕੇ ਆ ਰਿਹਾ ਘੱਟ ਬਜਟ ਦੇ ਵਿੱਚ, ਪਰ ਜਿਹੜੇ ਫੀਚਰਸ ਨੇ ਉਹਦੇ ਵਿੱਚ ਆ ਰਹੇ ਨੇ, ਜਿਹੜੇ ਲੀਕ ਸਾਹਮਣੇ ਆਏ ਨੇ, ਤੁਸੀਂ ਹੈਰਾਨ ਹੋ ਜਾਓਗੇ। Apple ਚੌਦਾਂ, ਪੰਦਰਾਂ, ਸੋਲਾਂ ਦੇ ਫੀਚਰਸ ਜਿਹੜੇ ਆ ਉਹਨਾਂ ਨੂੰ ਮਿਲਾ ਕੇ iPhone S E four ਜਿਹੜਾ ਆ ਉਹ ਲਾਂਚ ਕੀਤਾ ਜਾ ਰਿਹਾ ਅਗਲੇ ਸਾਲ। ਡਿਸਪਲੇ ਵੀ ਵੱਡੀ ਹੋਵੇਗੀ, ਪ੍ਰੋਸੈਸਰ ਵੀ ਤਗੜਾ ਆ ਰਿਹਾ ਤੇ ਨਾਲ ਦੀ ਨਾਲ ਇਸ ਫੋਨ ਦੇ ਵਿੱਚ Apple A I ਦੇ ਫੀਚਰਸ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ iPhone S E three ਦੀ। iPhone ਅੱਠ ਤੋਂ ਬਾਅਦ ਇਹ ਜਿਹੜਾ ਫੋਨ ਹੈ, ਇਹਦੀ ਡਿਸਪਲੇ ਸਭ ਤੋਂ ਛੋਟੀ ਆ। ਡਿਸਪਲੇ ਦਾ ਸਾਈਜ਼ ਹੈ ਚਾਰ ਪੁਆਇੰਟ ਸੱਤ ਇੰਚ, ਥਿਕ ਬੈਜਲਸ ਨੇ ਤੇ ਨਾਲ ਦੇ ਇੱਕ ਜਿਹੜਾ ਥੱਲੇ ਗੋਲ ਬਟਨ ਲੱਗਾ ਹੁੰਦਾ, ਜਿਹਨੂੰ ਅਸੀਂ ਹੋਮ ਬਟਨ ਕਹਿ ਦਿੰਦੇ ਆ, ਇਹ ਵੀ iPhone S E three ਦੇ ਵਿੱਚ ਲੱਗਾ ਹੁੰਦਾ। ਪਰ iPhone S E four ਦੇ ਵਿੱਚ ਇਹ ਸਾਰੀਆਂ ਚੀਜ਼ਾਂ Apple ਜਿਹੜੀਆਂ ਰਿਮੂਵ ਕਰ ਰਹੀ। ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਡਿਸਪਲੇ ਦੀ ਗੱਲ ਕਰਦੇ ਹਾਂ। S E four ਦੀ ਡਿਸਪਲੇ ਜਿਹੜੀ ਹੈ Apple ਦੇ ਫਲੈਗਸ਼ਿਪ ਫੋਨ ਵਰਗੀ ਹੋਵੇਗੀ। ਸਾਈਜ਼ ਦੀ ਗੱਲ ਕਰੀਏ ਡਿਸਪਲੇ ਦਾ, ਛੇ ਪੁਆਇੰਟ ਇੱਕ ਤੋਂ ਲੈ ਕੇ ਛੇ ਪੁਆਇੰਟ ਸੱਤ ਇੰਚ ਤੱਕ ਇਹਦਾ ਸਾਈਜ਼ ਹੋਵੇਗਾ। ਬੈਜਲਸ ਜਿਹੜੀਆਂ ਨੇ ਆਲਮੋਸਟ ਸਾਰੀਆਂ ਰਿਮੂਵ ਕਰ ਦਿੱਤੀਆਂ ਜਾਣਗੀਆਂ। ਡਿਸਪਲੇ ਦਾ ਸਾਈਜ਼ ਜਿਹੜਾ ਆ ਵੱਡਾ ਹੋਵੇਗਾ ਔਰ ਨਾਲ ਦੀ ਨਾਲ ਜਿਹੜਾ ਹੋਮ ਬਟਨ ਆ ਉਹਨੂੰ ਵੀ ਰਿਮੂਵ ਕਰਕੇ ਫੇਸ ਆਈਡੀ ਜਿਹੜੀ ਆ ਇਸ ਨਵੇਂ S E four ਦੇ ਵਿੱਚ ਲਾਂਚ ਕੀਤੀ ਜਾ ਰਹੀ ਹੈ। ਹੁਣ ਲੁੱਕ ਦੀ ਗੱਲ ਕਰੀਏ ਤਾਂ ਲੁੱਕ ਇਸ ਫੋਨ ਦੀ ਕਿਹਦੇ ਵਰਗੀ ਹੋਏਗੀ? ਜਿਹੜੇ ਲੀਕ ਸਾਹਮਣੇ ਆਏ ਨੇ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜਾ iPhone S E four ਆ ਉਹਦੀ ਲੁੱਕ iPhone ਚੌਦਾਂ ਵਰਗੀ ਹੋਵੇਗੀ। iPhone ਪੰਦਰਾਂ ਦੇ ਵਿੱਚ ਇਹਨਾਂ ਨੇ U S B C port ਜਿਹੜਾ ਸੀ ਨਵਾਂ ਫੀਚਰ ਦਿੱਤਾ ਸੀ ਕਿ ਚਾਰਜਿੰਗ ਜਿਹੜੀ ਸੀ ਉਹ ਹੁਣ C port ਦੇ ਨਾਲ ਹੁੰਦੀ ਸੀ। iPhone S E four ਦੇ ਵਿੱਚ ਉਹ ਸੇਮ ਫੀਚਰ ਜਿਹੜਾ ਦਿੱਤਾ ਜਾ ਰਿਹਾ। ਹੁਣ iPhone ਚੌਦਾਂ ਦੇ ਵਿੱਚ ਜਿਹੜਾ ਕੈਮਰਾ ਸੀ ਉਹ ਡਿਊਲ ਸੀ, ਪਰ iPhone S E ਦੇ ਵਿੱਚ ਕੈਮਰਾ ਸਿੰਗਲ ਲੈਂਸ ਹੀ ਰੱਖਿਆ ਜਾਵੇਗਾ। ਕਿਉਂ? ਕਿਉਂਕਿ ਇੱਕ ਤਾਂ ਇਹਦੀ ਕੀਮਤ ਜਿਹੜੀ Apple ਨੇ ਘੱਟ ਰੱਖਣੀ ਹੈ, ਤਾਂ ਕਰਕੇ ਸਿੰਗਲ ਲੈਂਸ ਕੈਮਰਾ ਦਿੱਤਾ ਜਾਵੇਗਾ। ਪਰ ਕੈਮਰਾ ਜਿਹੜਾ ਆ ਇਸ ਵਾਰੀ ਇਨਹਾਂਸ ਕਰਕੇ ਦਿੱਤਾ ਜਾ ਰਿਹਾ। ਜਿਹੜਾ ਪਹਿਲੀ ਵਾਰ iPhone ਪੰਦਰਾਂ ਦੇ ਵਿੱਚ ਉਹਨਾਂ ਨੇ ਅਠਤਾਲੀ ਮੈਗਾਪਿਕਸਲ ਦਾ ਕੈਮਰਾ ਲਾਂਚ ਕੀਤਾ ਸੀ, ਉਹੀ ਕੈਮਰਾ ਲੈਂਸ ਜਿਹੜਾ ਆ ਤੁਹਾਨੂੰ Apple iPhone S E four ਦੇ ਵਿੱਚ ਦੇਖਣ ਨੂੰ ਮਿਲੇਗਾ। ਨਾਲ ਹੀ ਆਪਾਂ ਗੱਲ ਕਰ ਲਈਏ ਕਿ ਪਿਛਲੇ ਫੋਨਾਂ ਦੇ ਵਿੱਚ ਸਾਇਲੈਂਟ ਮਿਊਟ ਬਟਨ ਹੁੰਦਾ ਸੀ ਉੱਪਰ, ਜਿਹਨੂੰ ਆਪਾਂ ਪ੍ਰੈਸ ਕਰਕੇ ਜਾਂ ਉੱਪਰ ਨੀਚੇ ਕਰਕੇ ਫੋਨ ਸਾਇਲੈਂਟ ਕਰ ਲੈਂਦੇ ਸੀ ਜਾਂ ਮਿਊਟ ਕਰ ਲੈਂਦੇ ਸੀ। ਪਰ ਇਸ ਵਾਰੀ iPhone S E four ਦੇ ਵਿੱਚ ਐਕਸ਼ਨ ਬਟਨ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿਹੜਾ ਕਿ ਮਲਟੀ ਫੰਕਸ਼ਨ ਦੇ ਲਈ ਆਪਾਂ ਯੂਜ਼ ਕਰਦੇ ਹਾਂ। ਡਿਸਪਲੇ ਦੀ ਪਹਿਲਾਂ ਗੱਲ ਕੀਤੀ ਸੀ ਕਿ ਜਿਸ ਹਿਸਾਬ ਦੇ ਨਾਲ ਇਹ ਰਿਊਮਰਸ ਨਿਕਲ ਕੇ ਸਾਹਮਣੇ ਆ ਰਹੀਆਂ ਕਿ iPhone ਚੌਦਾਂ ਵਰਗਾ ਸਾਈਜ਼ ਹੋਵੇਗਾ ਤੇ ਡਿਸਪਲੇ ਜਿਹੜੀ ਹੈ ਛੇ ਪੁਆਇੰਟ ਇੱਕ ਤੋਂ ਛੇ ਪੁਆਇੰਟ ਸੱਤ ਤੱਕ ਜਾਵੇਗੀ। ਪਰ ਪਹਿਲਾਂ ਜਿਹੜੀ ਡਿਸਪਲੇ ਸੀ ਉਹ S E ਦੇ ਵਿੱਚ L C D ਦੀ ਵਰਤੋਂ ਕੀਤੀ ਜਾਂਦੀ ਸੀ।
ਪਰ ਇਸ ਵਾਰੀ ਜਿਹੜੀ ਡਿਸਪਲੇ ਆ, ਉਹ ਨਵੀਂ ਟੈਕਨੋਲੋਜੀ ਦੀ OLED display ਹੀ ਇਹਦੇ ਵਿੱਚ ਯੂਜ਼ ਕੀਤੀ ਜਾਵੇਗੀ। ਜੇਕਰ ਨੋਚ ਦੀ ਗੱਲ ਕਰੀਏ ਤਾਂ ਕੁਝ ਰਿਊਮਰਸ ਇਹ ਵੀ ਕਹਿ ਰਹੇ ਨੇ ਕਿ ਡਾਇਨਾਮਿਕ ਆਈਲੈਂਡ ਦੇ ਨਾਲ ਹੀ ਇਹ ਫੋਨ ਜਿਹੜਾ ਆ ਲਾਂਚ ਹੋਵੇਗਾ। ਪਰ ਜੇਕਰ ਕੀਮਤ ਦੀ ਗੱਲ ਕਰੀਏ, ਕਿਉਂਕਿ ਇਹਦੇ ਨਾਲ ਫਿਰ ਕੀਮਤ ਥੋੜੀ ਜਿਹੀ ਅਪ ਹੋ ਜਾਂਦੀ ਹੈ, ਕੁਝ ਇਹ ਕਹਿ ਰਹੇ ਨੇ ਕਿ iPhone S E four ਦੇ ਵਿੱਚ ਜਿਹੜੀ ਓਲਡਰ ਨੋਚ ਆ, ਡਾਇਨਾਮਿਕ ਆਈਲੈਂਡ ਤੋਂ ਪਹਿਲਾਂ ਵਾਲੀ ਜਿਹੜੀ ਨੋਚ ਆ, ਉਹਦੇ ਵਿੱਚ ਹੀ ਇਹ ਜਿਹੜਾ ਆ ਇਹ ਫੋਨ ਲਾਂਚ ਕਰਨਗੇ। ਕੁਝ ਜਿਹੜੇ ਰਿਊਮਰਸ ਨੇ ਉਹ ਇਹ ਨੇ ਕਿ ਇਹ ਓਲਡਰ ਨੋਚ ਯੂਜ਼ ਕਰਨਗੇ, ਕੁਝ ਕਹਿ ਰਹੇ ਨੇ ਕਿ ਡਾਇਨਾਮਿਕ ਆਈਲੈਂਡ ਯੂਜ਼ ਕਰਨਗੇ। ਇਹ ਬਜਟ ਦੇ ਹਿਸਾਬ ਨਾਲ ਆ, ਪਰ ਜਿਹੜੇ ਵੀ ਆਉਣਗੇ ਉਹ ਪਿਛਲੀ ਜਿਹੜੀ ਉਹਦੀ ਨੋਚ ਹੈ ਐਸ ਈ ਦੀ, ਉਹ ਤੋਂ ਕਿਤੇ ਇਨਹਾਂਸ ਹੋਵੇਗਾ ਇਹ ਵਰਜ਼ਨ। ਪ੍ਰੋਸੈਸਰ ਦੀ ਗੱਲ ਕਰ ਲਈਏ ਤਾਂ ਇਸ ਵੇਲੇ A eighteen chip ਜਿਹੜੀ ਆ ਉਹ ਚੱਲ ਰਹੀ ਆ ਤੇ iPhone S E four ਵੀ ਜਿਹੜਾ ਆ ਉਹ A eighteen chip ਦੇ ਨਾਲ ਹੀ ਲਾਂਚ ਹੋਵੇਗਾ। ਬਹੁਤ ਵੱਡਾ ਜਿਹੜਾ ਪ੍ਰੋਸੈਸਰ ਦੇ ਵਿੱਚ ਇਹਨਾਂ ਨੇ ਇਨਹਾਂਸਮੈਂਟ ਅਪਗ੍ਰੇਡ ਕੀਤੀ ਆ। ਨਾਲ ਦੀ ਨਾਲ ਜੇ A eighteen ਆਵੇਗਾ ਤਾਂ A I feature we, Apple A I ਦੇ ਫੀਚਰ ਵੀ ਤੁਹਾਨੂੰ ਇਸ ਫੋਨ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਬਜਟ ਦੇ ਵਿੱਚ ਤੁਹਾਨੂੰ ਫੀਚਰਸ ਦਾ ਭੰਡਾਰ ਮਿਲੇਗਾ। ਨਾਲ ਦੀ ਨਾਲ ਇਹ ਵੀ ਗੱਲ ਕਰ ਲਈਏ, ਜੇਕਰ Apple ਦੇ A I features ਆ ਰਹੇ ਨੇ, ਇਹਦਾ ਮਤਲਬ ਫਿਰ ਉਹਦੀ RAM ਵੀ ਵਧਾਈ ਹੋਵੇਗੀ, ਕਿਉਂਕਿ Apple A I ਦੇ ਲਈ ਮਿਨੀਮਮ ਰਿਕੁਆਇਰਮੈਂਟ ਜਿਹੜੀ ਆ ਅੱਠ G B RAM ਦੀ ਹੁੰਦੀ ਆ। ਸੋ ਇਹ ਤਾਂ ਪੱਕੀ ਗੱਲ ਆ ਕਿ ਜੇਕਰ Apple ਦੇ A I features ਇਹਦੇ ਵਿੱਚ ਆ ਰਹੇ ਨੇ ਤਾਂ ਇਹ ਫੋਨ ਜਿਹੜਾ ਆ ਮਿਨੀਮਮ ਅੱਠ G B RAM ਦੇ ਨਾਲ ਹੀ ਲਾਂਚ ਹੋਵੇਗਾ। ਹੁਣ ਆਪਾਂ ਬੈਟਰੀ ਦੀ ਗੱਲ ਕਰਦੇ ਹਾਂ। ਬੈਟਰੀ ਇਹਦੀ iPhone ਚੌਦਾਂ ਜਿੰਨੀ ਤੇਤੀ ਸੌ M A H the battery ਹੋਵੇਗੀ। ਬਹੁਤ ਵਧੀਆ ਬੈਟਰੀ ਆ, ਬੈਟਰੀ ਬੈਕਅਪ ਇਹਦਾ ਚੰਗਾ ਹੋਵੇਗਾ ਜੇਕਰ ਇਹ ਫੀਚਰਸ ਇਹਦੇ ਵਿੱਚ ਆਉਂਦੇ ਨੇ। ਹੁਣ ਕਾਸਟ ਦੀ ਗੱਲ ਕਰਦੇ ਹਾਂ। ਪਹਿਲਾ iPhone S E three generation ਜਿਹੜੀ ਆ ਉਹ ਚਾਰ ਸੌ ਉਨੱਤੀ ਡਾਲਰ ਦੀ, ਅਮਰੀਕਨ ਡਾਲਰ ਦੀ ਮਿਲਦੀ ਆ ਤੇ ਜੇ ਆਪਾਂ ਚੁਰਾਸੀ ਪਚਾਸੀ ਦੇ ਨਾਲ ਲਾਈਏ ਤਾਂ ਪੈਂਤੀ ਛੱਤੀ ਦੇ ਗੇੜ ਦੇ ਵਿੱਚ ਆਉਂਦੀ ਆ। Apple ਇਸ ਫੋਨ ਨੂੰ ਇਸ ਦੀ ਥੋੜੀ ਜਿਹੀ ਕੀਮਤ ਵਧਾ ਕੇ ਲਾਂਚ ਕਰੇਗਾ। ਰਿਊਮਰਸ ਦੀ ਗੱਲ ਕਰੀਏ, ਲੀਕਸ ਦੀ ਗੱਲ ਕਰੀਏ ਤਾਂ ਦਸ ਪ੍ਰਤੀਸ਼ਤ ਦਸ ਪਰਸੈਂਟ ਤੱਕ ਇਹਦੀ ਜਿਹੜੀ ਕੀਮਤ ਵੱਧ ਸਕਦੀ ਆ। ਅਗਰ ਚਾਰ ਸੌ ਤੀਹ ਦਾ ਆ ਤਾਂ ਤਰਤਾਲੀ ਡਾਲਰ, ਚਾਰ ਸੌ ਤਿਹੱਤਰ ਪਝੱਤਰ ਡਾਲਰ ਦੇ ਵਿੱਚ ਵਿੱਚ ਲਾਂਚ ਹੋ ਜਾਏਗਾ। ਪਰ Apple ਕਹਿ ਰਹੀ ਹੈ ਕਿ ਆਪਾਂ ਫੀਚਰਸ ਵੀ ਦੇਣੇ ਆ ਤੇ ਬਜਟ ਵੀ ਇਹਦਾ ਘੱਟ ਰੱਖਣਾ, ਸੋ ਪੰਜ ਸੌ ਡਾਲਰ ਤੋਂ ਇਹ ਜਿਹੜਾ ਫੋਨ ਆ ਇਹ ਥੱਲੇ ਲਾਂਚ ਹੋਵੇਗਾ। ਜੇਕਰ ਇੰਨੇ ਫੀਚਰਸ ਦੇ ਨਾਲ ਇਹ ਲਾਂਚ ਹੁੰਦਾ ਆ ਤਾਂ ਸਭ ਤੋਂ ਵਧੀਆ ਫੋਨ ਜਿਹੜਾ ਆ ਬਜਟ ਦੇ ਵਿੱਚ ਇਹ ਫੋਨ ਹੋਵੇਗਾ। ਵੇਖਣ ਦੀ ਗੱਲ ਆ ਕਿ ਪ੍ਰੋਸੈਸਰ ਵੀ A ਅਠਾਰਾਂ ਆ ਗਿਆ, ਬੈਟਰੀ ਵੀ ਚੰਗੀ ਆ ਗਈ, ਅਠਤਾਲੀ ਮੈਗਾਪਿਕਸਲ ਦਾ ਕੈਮਰਾ ਵੀ ਆ ਗਿਆ, Apple A I features ਵੀ ਆ ਗਏ, ਹੋਰ ਵੀ ਵੱਡੀਆਂ ਗੱਲਾਂ, ਨੋਚ ਵੀ ਬਦਲਤੀ ਤੇ ਮੇਨ ਗੱਲ ਕਿ ਸਾਈਜ਼ ਵੀ ਬਦਲਤਾ। ਇੰਨੇ ਫੀਚਰਸ ਜੇਕਰ ਤੁਹਾਨੂੰ ਪੰਜ ਸੌ ਡਾਲਰ ਤੋਂ ਥੱਲੇ ਮਿਲ ਰਿਹਾ ਤਾਂ ਮੈਨੂੰ ਲੱਗਦਾ ਹੈ ਕਿ ਇੱਕ ਬਜਟ ਦੇ ਵਿੱਚ ਇਹ iPhone S E four ਵੱਡਾ ਧਮਾਕਾ ਕਰੇਗਾ। ਜਿਹੜੇ ਯੂਜ਼ਰ ਰੇਟ ਦੇ ਕਰਕੇ ਦੂਸਰੇ ਫਲੈਗਸ਼ਿਪ ਫੋਨ ਨਹੀਂ ਵਰਤ ਸਕਦੇ ਕਿਉਂਕਿ ਰੇਟ ਜ਼ਿਆਦਾ ਹੁੰਦਾ, ਉਹ ਜ਼ਰੂਰ ਇਹ ਫੋਨ ਨੂੰ ਟਰਾਈ ਕਰਨਗੇ, ਕਿਉਂਕਿ ਸੇਮ ਹੀ ਆਲਮੋਸਟ ਫੀਚਰਸ ਜਿਹੜੇ ਆ ਇਸ ਬਜਟ ਫੋਨ ਦੇ ਵਿੱਚ Apple ਨੇ ਦੇਣ ਦੀ ਕੋਸ਼ਿਸ਼ ਕਰਨੀ ਆ। ਜੇਕਰ ਇਹਦੀ ਲਾਂਚ ਦੀ ਗੱਲ ਕਰੀਏ ਤਾਂ ਪ੍ਰੋਡਕਸ਼ਨ ਜਿਹੜੀ ਆ ਉਹ ਇਸ ਅਕਤੂਬਰ ਦੇ ਵਿੱਚ ਸਟਾਰਟ ਕਰਨ ਦੀ Apple ਸੋਚ ਰਹੀ ਆ, ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਫੋਨ ਆ ਉਹ ਲਾਂਚ ਕਰ ਦੇਵੇਗੀ। ਤੇ ਇੰਨੇ ਫੀਚਰਸ ਦੇ ਨਾਲ ਜੇਕਰ ਇਹ ਫੋਨ ਆਉਂਦਾ ਆ ਤਾਂ ਜ਼ਰੂਰ ਇਹ ਬਾਕੀ ਜਿਹੜੇ ਦੂਸਰੀਆਂ ਕੰਪਨੀਆਂ ਦੇ ਇਹ ਮਿਡ ਰੇਂਜ ਦੇ ਵਿੱਚ ਫੋਨ ਆਉਂਦੇ ਆ ਉਹਨਾਂ ਨੂੰ ਤਗੜੀ ਟੱਕਰ ਦੇਵੇਗਾ। ਯੂਜ਼ਰਸ ਇੱਕ ਵਾਰੀ ਦੂਸਰੇ ਫੋਨਾਂ ਵੱਲ ਜਾਣ ਦੀ ਬਜਾਏ ਇਸ ਫੋਨ ਬਾਰੇ ਜ਼ਰੂਰ ਸੋਚਣਗੇ ਕਿ ਜੇਕਰ ਅਸੀਂ ਦੂਸਰੇ ਫੋਨਾਂ ਵੱਲ ਜਾਣਾ ਆ ਤਾਂ ਜੇ ਓਨੇ ਹੀ ਫੀਚਰ ਸਾਨੂੰ Apple ਦੇ ਵਿੱਚ ਇਸ ਬਜਟ ਫੋਨ ਦੇ ਵਿੱਚ ਮਿਲ ਰਹੇ ਆ, ਨਾਲੇ ਸਟੇਟਸ ਸਿੰਬਲ ਵਧੀਆ ਹੋ ਜਾਂਦਾ, ਤਾਂ ਲੋਕੀ ਜ਼ਰੂਰ ਇਸ ਫੋਨ ਦੇ ਬਾਰੇ ਸੋਚਣਗੇ। ਹੁਣ ਕੀ ਕੀਮਤ ਨਿਕਲ ਕੇ ਆਉਂਦੀ ਆ, ਕੀ ਕਿਹੜੇ-ਕਿਹੜੇ ਸਾਈਜ਼ ਦੇ ਕਿਹੜੀਆਂ-ਕਿਹੜੀਆਂ ਚੇਂਜਸ ਦੇ ਨਾਲ ਆਉਂਦਾ ਆ, ਇਹ ਜਦੋਂ ਵੀ ਲਾਂਚ ਹੋਵੇਗਾ ਜਾਂ ਹੋਰ ਇਹਦੀਆਂ ਅਪਡੇਟ ਸਾਹਮਣੇ ਆਉਣਗੀਆਂ ਤਾਂ ਆਪਾਂ ਵੀਡੀਓ ਦੇ ਜ਼ਰੀਏ ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਚੈਨਲ ਦੇ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।